ਰੇਲ ਰੋਕੋ ਅੰਦੋਲਨ ਦੋਵਾਂ ਫੋਰਮਾਂ ਵੱਲੋਂ ਸੱਦਿਆ ਗਿਆ। ਐਸਕੇਐਮ ਦੀ, ਬੀਕੇਯੂ ਡਕੌਂਦਾ, ਮਨਜੀਤ ਧਨੇਰ, ਹੋਰ ਜਥੇਬੰਦੀਆਂ ਵੀ ਇਹਦੀ ਸਪੋਰਟ ਕਰ ਰਹੀਆਂ ਨੇ। ਜਿਹੜਾ ਰਣਜੋਤ ਸਿੰਘ ਚੌਦਾਂ ਨੂੰ ਜਥਾ ਜਾਣਾ ਸੀਗਾ ਔਰ ਕਿਸਾਨਾਂ ਤੇ ਹੋਏ ਤਸ਼ੱਦਦ ਕਰਕੇ ਤੇ ਖਨੌਰੀ ਬਾਰਡਰ ਤੇ ਅਮਰਨ ਅਨਸ਼ਨ ਤੇ ਬੈਠੇ ਡੱਲੇਵਾਲ ਸਾਹਿਬ ਦੇ ਕਰਕੇ ਖੁਦਕੁਸ਼ੀ ਕਰਨ ਦੀ ਉਹਨੇ ਕੋਸ਼ਿਸ਼ ਕੀਤੀ ਸੀ। ਰਜਿੰਦਰਾ ਹਸਪਤਾਲ ਦੇ ਵਿੱਚ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਸੀ। ਉਹ ਕੱਲ ਦੇਰ ਰਾਤ ਉਹਦੀ ਮੌਤ ਹੋ ਗਈ ਆ। ਦੁੱਖ ਜ਼ਾਹਰ ਕਰਦੇ ਉਹਦੇ ਪਰਿਵਾਰ ਨਾਲ ਵੀ ਕੇਂਦਰ ਤੇ ਪੰਜਾਬ ਸਰਕਾਰ ਦੀਆਂ ਨੀਤੀਆਂ ਕਰਕੇ ਉਹ ਮੌਤ ਹੋਈ ਆ। ਉਹਨੇ ਆਪਣੀ ਚਿੱਠੀ ਵਿੱਚ ਜਿਹੜੀ ਸਾਨੂੰ ਭੇਜੀ ਸੀ ਲਿਖਿਆ ਸੀ ਵੀ ਇਹਦੇ ਲਈ ਕੇਂਦਰ ਜ਼ਿੰਮੇਵਾਰ ਹੈ, ਇਸ ਕਰਕੇ ਪੰਜਾਬ ਸਰਕਾਰ ਕੇਂਦਰ ਦੇ ਖਿਲਾਫ ਐਫ ਆਈ ਆਰ ਕਰੇ, ਜਿਨ੍ਹਾਂ ਨੇ ਮਜਬੂਰ ਕੀਤਾ ਉਹਨੂੰ ਖੁਦਕੁਸ਼ੀ ਕਰਨ ਵਾਸਤੇ। ਉਹਦੇ ਪਰਿਵਾਰ ਨੂੰ ਪੰਜੀ ਲੱਖ ਰੁਪਈਆ, ਇਹ ਤੋਂ ਇੱਕ ਸਰਕਾਰੀ ਨੌਕਰੀ ਯੋਗਤਾ ਦੇ ਅਨੁਸਾਰ, ਸਰਕਾਰੀ ਤੇ ਗੈਰ ਸਰਕਾਰੀ ਕਰਜ਼ਾ ਖਤਮ ਕੀਤਾ ਜਾਵੇ। ਇਹ ਦੋਵਾਂ ਫੋਰਮਾਂ ਦਾ ਫੈਸਲਾ ਹੈਗਾ। ਔਰ ਇਹਦੇ ਨਾਲ ਦੀ ਨਾਲ ਇਹਦੇ ਨਾਲ ਦੀ ਨਾਲ ਜਿੰਨੇ ਵੀ ਸਾਡੇ ਜ਼ਖਮੀ ਹਜੇ ਹਸਪਤਾਲਾਂ 'ਚ ਪਏ ਆ, ਉਹਨਾਂ ਦਾ ਇਲਾਜ ਸਹੀ ਤਰੀਕੇ ਨਾਲ ਸਰਕਾਰ ਕਰਾ ਦੇਵੇ। ਜਿਹੜਾ ਅੱਜ ਦਾ ਰੇਲ ਰੋਕੋ ਅੰਦੋਲਨ ਆ, ਉਹ ਪੰਜਾਹ ਤੋਂ ਪਚਵੰਜਾ ਥਾਵਾਂ ਤੇ ਤੇਈ ਜ਼ਿਲ੍ਹਿਆਂ ਵਿੱਚ ਸਾਨੂੰ ਖਬਰਾਂ ਮਿਲ ਰਹੀਆਂ ਨੇ, ਪਰ ਇਹ ਤੋਂ ਵੱਧ ਗਿਣਤੀ ਵਿੱਚ ਵੀ ਹੋਊਗਾ। ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ ਮਾਫੀ, ਸੀ ਦੋ ਸੌ ਪੰਜਾਹ ਅਨੁਸਾਰ ਫਸਲਾਂ ਦੇ ਭਾਅ, ਲਖੀਮਪੁਰ ਖੀਰੀ ਦਾ ਇਨਸਾਫ, ਮਜ਼ਦੂਰਾਂ ਦੀ ਦੋ ਸੌ ਦਿਨ ਨਰੇਗਾ ਚੰਗੀ ਦਿਹਾੜੀ, ਬਿਜਲੀ ਪ੍ਰਾਈਵੇਟ ਬਿਜਲੀ ਕਰਨ ਦਾ ਬਿੱਲ ਉਹ ਜਿਹੜਾ ਵਾ ਉਹ ਉਹਦੇ ਤੇ ਵੀ ਉਹ ਵਾਪਸ ਲਿਆ ਜਾਵੇ। ਹੁਣ ਜਿਵੇਂ ਤੁਸੀਂ ਵੇਖਿਆ ਦਿੱਲੀ ਦਾ ਪ੍ਰਦੂਸ਼ਣ ਦਾ ਇੰਡੈਕਸ ਕਹਿੰਦੇ ਚਾਰ ਸੌ ਤੋਂ ਪਾਰ ਚਲਾ ਗਿਆ। ਹੁਣ ਕਿਉਂ ਨਹੀਂ ਕੋਈ ਚੈਨਲ ਤੇ ਰੌਲਾ ਪਾਉਂਦਾ ਵੀ ਸਾਡੀ ਪਰਾਲੀ ਨੂੰ ਅੱਗ ਲੱਗੀ ਆ, ਜਾਂ ਹਰਿਆਣੇ 'ਚ ਨਹੀਂ ਕਹਿੰਦੇ? ਹੁਣ ਤਾਂ ਪੋਲੂਸ਼ਨ ਉੱਥੇ ਫਿਰ ਵੀ ਬਹੁਤ ਜ਼ਿਆਦਾ ਵਾ। ਇਹਦਾ ਮਤਲਬ ਸਾਨੂੰ ਦੋਸ਼ੀ ਮੰਨਿਆ ਸੀ, ਉਸ ਕਰਕੇ ਪੋਲੂਸ਼ਨ ਐਕਟ ਦੇ ਵਿੱਚੋਂ ਖੇਤੀ ਨੂੰ ਬਾਹਰ ਕੱਢਿਆ ਜਾਵੇ। ਸਾਡੀਆਂ ਮੀਟਿੰਗਾਂ 'ਚ ਵੀ ਮੰਨੇ ਸੀਗੇ, ਇਹ ਵੀ ਮੰਗ ਵਿੱਚ ਹੈਗੀ ਆ। ਔਰ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਲਾਗੂ ਕੀਤੀ ਜਾਵੇ, ਉਹਦੇ ਨਾਲ ਉਹਨਾਂ ਦਾ ਜੰਗਲ ਜ਼ਮੀਨ ਉਹਦੀ ਰਾਖੀ ਕੀਤੀ ਜਾ ਸਕੂਗੀ। ਇਸ ਤਰ੍ਹਾਂ ਦੀਆਂ ਬਾਰਾਂ ਮੰਗਾਂ ਨੂੰ ਲੈ ਕੇ ਜਿਹੜਾ ਵਾ ਅੱਜ ਦਾ ਰੇਲ ਰੋਕੋ ਅੰਦੋਲਨ ਬਾਰਾਂ ਤੋਂ ਤਿੰਨ ਵਜੇ ਤੱਕ ਸਾਰੀਆਂ ਪੰਚਾਇਤਾਂ ਨੂੰ, ਸਾਰੇ ਯੂਥ ਕਲੱਬਾਂ ਨੂੰ ਅਸੀਂ ਬੇਨਤੀ ਕਰ ਰਹੇ ਹਾਂ, ਜਿੱਥੇ ਜਿੱਥੋਂ ਦੀ ਰੇਲ ਲੰਘਦੀ ਆ, ਰੇਲ ਫਾਟਕ ਦੇਖਿਓ ਤੇ ਰੇਲ ਸਟੇਸ਼ਨ ਦੇਖਿਓ, ਉੱਥੇ ਤਿੰਨ ਘੰਟੇ ਜਾਮ ਲਾਓ ਤੇ ਇਹਨੂੰ ਸਫਲ ਕਰੋ। ਰੇਲਾਂ ਤਾਂ ਜਾਮ ਹੋ ਜਾਣੀਆਂ ਪੰਜਾਬ 'ਚ, ਪਰ ਅਸਲ ਵਿੱਚ ਲੱਖਾਂ ਦੀ ਗਿਣਤੀ ਨਿਕਲ ਕੇ ਆਉਣੀ ਚਾਹੀਦੀ ਆ। ਸਾਨੂੰ ਐਸਜੀਪੀਸੀ, ਹੋਰ ਧਾਰਮਿਕ ਸੰਸਥਾਵਾਂ ਰੇਲ ਰੋਕੋ ਅੰਦੋਲਨ ਦੇ ਵਿੱਚ ਲੰਗਰ ਲੈ ਕੇ ਆ ਰਹੀਆਂ ਸੀ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਇਸੇ ਤਰ੍ਹਾਂ ਪੰਜਾਬੀਆਂ ਨੂੰ ਇਹ ਅਪੀਲ ਕਰਦੇ ਹਾਂ ਅੰਦੋਲਨ ਭਰਾਓ ਹੁਣ ਬਹੁਤ ਤੇਜ਼ ਹੋ ਚੁੱਕਾ। ਸਰਕਾਰਾਂ ਦੀਆਂ ਕੋਸ਼ਿਸ਼ਾਂ ਵਾਂ ਕਿਤੇ ਬੰਬ ਧਮਾਕਾ ਕਰਾ ਲਈਏ, ਕਿਤੇ ਕੋਈ ਕਰਾ ਕੇ ਇਸ ਅੰਦੋਲਨ ਦੇ ਧਿਆਨ ਨੂੰ ਖੰਡਾਇਆ ਜਾ ਸਕੇ। ਆਪਣੇ ਅੰਦੋਲਨ ਦੀ ਰਾਖੀ ਵੀ ਕਰਨੀ ਆ, ਤਾਂ ਹੀ ਭਗਵੰਤ ਮਾਨ ਜੀ ਅੱਜ ਵੋਟਾਂ ਆਖਣ ਆ ਰਹੇ। ਉਹਨਾਂ ਉਦਾਂ ਉਹਨਾਂ ਕੋਲ ਟਾਈਮ ਨਹੀਂ ਹੈਗਾ ਵੀ ਮੀਡੀਆ ਦੇ ਵਿੱਚ ਸਾਡੀ ਸਪੇਸ ਨੂੰ ਕਿੱਦਾਂ ਘਟਾਇਆ ਜਾਣਾ ਹੈਗਾ। ਉਵੇਂ ਉਹਨਾਂ ਕੋਲ ਟਾਈਮ ਨਹੀਂ ਹੈਗਾ। ਪੰਜਾਬ ਦੇ ਵਿੱਚ ਕਿਸਾਨਾਂ ਦੇ ਹਾਲਾਤ ਨਹੀਂ ਦੇਖ ਰਹੇ ਇਲੈਕਸ਼ਨ ਦਾ, ਤੇ ਨਾ ਕਦੀ ਕੇਜਰੀਵਾਲ ਸਾਹਿਬ ਕਿਸਾਨ ਅੰਦੋਲਨ ਦੇ ਮਸਲੇ ਤੇ ਬੋਲੇ ਆ, ਨਾ ਭਗਵੰਤ ਮਾਨ ਜੀ ਕੋਲ ਟਾਈਮ ਆ ਵੀ ਉਹ ਦਿੱਲੀ ਜਾਣ ਔਰ ਦਿੱਲੀ ਜਾਣ ਕੇ ਕਿਸਾਨਾਂ ਮਜ਼ਦੂਰਾਂ ਦੀ ਮਦਦ ਵਾਸਤੇ ਕੇਂਦਰ ਤੇ ਦਬਾਅ ਪਾਉਣ, ਜੋ ਸਾਨੂੰ ਲੱਗਦਾ। ਧੰਨਵਾਦ।